ਉਨੇ ਉਹਕੇ ਹੀ ਨਹੀਂ ਜਾਂਦਾ ਬਹੁਤ ਔਖਾ ਹੈ ਬਈ ਬਹੁਤ ਔਖਾ ਹੈ ਬਈ ਇੱਥੇ ਤੇ ਇੱਕ ਬਹੁਤ ਕਿਸਾਨ ਆਪਣੀ ਫਸਲ ਨੂੰ ਲੈ ਕੇ ਆਉਂਦਾ ਆ ਦਿਨ ਤਾਂ ਜਿਹੜਾ ਜਾ ਕਿਸਾਨ ਦਾ ਪਰਿਵਾਰ ਦਾ ਜੀ ਮਰ ਗਿਆ ਬਈ ਜਿਹਹੀ ਜੀ ਫਸਲ ਚਲੀ ਗਈ ਇੱਕ ਬਰਾਬਰ ਹੈ ਕੋਈ ਮਤਲਬ ਕਹਿਣ ਸੁਣਨ ਨੂੰ ਸ਼ਬਦ ਨਹੀਂ ਚਲੋ ਧੰਨਵਾਦ ਹੈ ਫਿਰ ਵੀ ਨਗਰ ਦਾ ਜਿਨ੍ਹਾਂ ਨੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਫਿਰ ਵੀ ਬਹੁਤ ਹਿੰਮਤ ਕਰੀ ਨਗਰ ਨੇ ਕਰੀ ਪਿੰਡ ਦੀ ਪੰਚਾਇਤ ਨੇ ਲੋਕਾਂ ਨੇ ਗੁਮਾਂਢੀ ਪਿੰਡਾਂ ਨੇ ਬਈ ਪ੍ਰਸ਼ਾਸਨ ਅਕੇ ਹੱਥ ਬਨ ਕੇ ਬੇਨਤੀ ਆ ਵੀ ਅਸੀਂ ਇਹ ਵੀ ਦੋ ਘਰ ਨੇ ਭਰਾ ਨੇ ਤੇ ਅਸੀਂ ਵੀ ਦੋ ਭਰਾ ਸਾਡੇ 5 ਏਕੜ ਸੜ ਕੇ ਸੁਆਹ ਹੋ ਗਏ ਬਾਈ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਮਾਮਲਾ ਬਣਦਾ ਮਾਮਲਾ ਸਾਨੂੰ ਦਿੱਤਾ ਜਾਵੇ ਸਾਰਾ ਨਗਰ ਗਵਾਇਆ ਵੀ ਇੰਨਾ ਨੁਕਸਾਨ ਹੋਇਆ ਇੰਨਾ ਨੁਕਸਾਨ ਹੋਇਆ ਬਾਈ ਕਿਹਾ ਵੀ ਨਹੀਂ ਕੋਈ ਸ਼ਬਦ ਵੀ ਨਹੀਂ ਹੈਗੇ ਕੁਝ ਕਿਹਾ ਨਹੀਂ ਜਾ ਸਕਦਾ ਸਾਡੇ 12:30 ਵਜੇ ਮੈਂ ਤਾਂ ਚਾਹ ਲੈ ਕੇ ਖੇਤ ਚ ਪਹੁੰਚਿਆ ਤੇ ਜਦ ਮੈਂ ਦੇਖਿਆ ਨਾ ਬਾਈ ਉਹ ਟਰੈਕਟਰ ਖੜਾ ਸੀ ਟਰੈਕਟਰ ਦੇ ਥੱਲੇ ਨਾ ਮੰਜੇ ਜਿੰਨੀ ਅਗ ਮੱਚੀ ਜਾਂਦੀ ਸੀ ਉਹਨੂੰ ਮੈਂ ਕਿਹਾ ਉਹਦੇ ਮੈਂ ਕਿਹਾ ਤੂੰ ਟਰੈਕਟਰ ਬਾਹਰ ਕੱਢ ਲੈ ਕਿਤੇ ਤੇਰਾ ਟਰੈਕਟਰ ਨਾ ਮੱਚ ਜੇ ਬਾਈ ਉਹ ਟਰੈਕਟਰ ਬਾਹਰ ਲੈ ਕੇ ਚੱਲਿਆ ਗਿਆ ਬਸ ਸਪੀਕਰ ਦੇ ਵਿੱਚ ਬੋਲਦਾ ਸੀ ਫੋਨ ਕਰਦਾ ਪ੍ਰਧਾਨ ਨੇ ਸਾਡਾ ਪਰਿਵਾਰਕ ਮੈਂਬਰ ਇੱਕ ਵੀ ਅੱਗ ਲੱਗ ਗਈ ਮਤਲਬ ਹਜ਼ਾਰਾਂ ਦੀ ਗਿਣਤੀ ਚ ਲੋਕ ਇੱਕ ਘੰਟੇ ਦੇ ਵਿੱਚ ਵਿੱਚ ਪਹੁੰਚ ਗਏ ਫੇਰ ਵੀ ਹਵਾ ਇੰਨੀ ਤੇਜ਼ थी भाई ਅੱਗ ਦਾ ਫਲੋ ਇੰਨਾ ਤੇਜ਼ थी ਵੀ ਇੱਕ ਘੰਟੇ ਚ ਹੀ ਇੰਨਾ ਏਰੀਆ ਸਾੜ ਕੇ ਸੁਆਹ ਕਰਤਾ ਬਾਈ ਖਸਾਨ ਸਾਡਾ 5 ਕਿੱਦਿਆਂ ਦਾ ਹੁੰਦਾ ਦੋਨੇ ਚਾਚੇ ਤਾਂ ਆਏ ਦੇਖੋਗੇ ਤੇ ਅੱਗ ਸਾਢੇ 12:00 ਵਜੇ ਦੀ ਤਕਰੀ ਲੱਗੀ ਹੈ ਜੀ ਬਸ ਅੱਗ ਦਾ ਵੀ ਕੋਈ ਪਤਾ ਨਹੀਂ ਲੱਗੇ ਕਿ ਕਿੰਨੇ ਵਜੇ ਇਸ ਤਰ੍ਹਾਂ ਲੱਗੀ ਹੈ ਬਾਡੀ ਕਰ ਰਹੇ ਸੀ ਅਚਾਨਕ ਜਿਵੇਂ ਲੱਗੀ ਅਕੀ ਨਗਰ ਨੇ ਵੀ ਚਲੋ ਬਹੁਤ ਜਿਆਦਾ ਸਾਹ ਦਿੱਤਾ ਇਹਨੂੰ ਅੱਧੇ ਪੌਣੇ ਘੰਟੇ ਚ ਠੱਡੋ ਠੱਡ 200 ਬੰਦਾ ਆ ਗਿਆ ਜੀ ਉਹਨਾਂ ਨੇ ਬਹੁਤ ਮਿਹਨਤ ਨਾਲ ਆ ਕੇ ਲੱਗਾ ਉਹ ਇਹ ਫੇਰ ਵੀ ਪੰਜ ਕਿੱਤਿਆਂ ਦਾ ਸਾਡਾ ਨੁਕਸਾਨ ਹੋ ਗਿਆ ਪਛਤਾ ਜੀ ਲੱਗਣ ਦਾ ਪਤਾ ਹੀ ਨਹੀਂ ਲੱਗਿਆ ਸੀ ਅਸ ਮੈਂ ਵੀ ਖੇਤ ਇਤੀ ਉਸ ਟਾਈਮ ਮੌਕੇ ਤੇ ਅੱਗ ਲੱਗੀ ਦੀ ਪਤਾ ਲੱਗਿਆ ਕਿ ਲੰਗੀ ਬਹੁਤ ਸਹੀ ਹੈ ਪੰਜ ਸਾਢੇ ਪੰਜ ਸੀ ਕਿੱਲਾਂ ਦੇ ਲਗਭਗ ਨੇ ਨੁਕਸਾਨ ਹੋ ਗਿਆ ਨਗਰ ਨਿਵਾਸੀ ਸਾਰੀਆਂ ਸੰਗਤਾਂ ਨੇ ਬਹੁਤ ਜੋਰ ਨਾਲ ਆ ਕੇ ਕਵਜਈਏ ਫੈਰ ਗੜਈ ਆਈ ਹੈ ਤਕਰੀਬਨ 1 ਘੰਟਾ ਲੇਟ ਆਈ ਹੈ ਉਹਨਾਂ ਨੇ ਵੀ ਆ ਕੇ ਮਦਦ ਕਰੀ ਹੈ ਹੁਣ ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਚਾਹੁੰਨੇ ਕਹਿਣੀ ਚਾਹੁੰਦੇ ਆ ਵੀ ਜ਼ਿਮੀਦਾਰਤਾ ਬਣਦਾ ਮਾਜ ਵਜ ਮਾਬਜਾ ਜਿਹੜਾ ਉਹ ਦਿੱਤਾ ਜਾਵੇ ਜ਼ਿਮੀਦਾਰਤਾ ਪਹਿਲਾਂ ਹੀ ਥੱਲੇ ਚੱਲਦਾ ਹੈ ਪਰ ਇਹ ਜਰੂਰ ਮਦਦ ਕਰੀ ਜਾਵੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ